ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਦੇਖਾਂਗੇ ਗੱਡੀ ਚਲਾਉਣੀ ਕਿੱਦਾਂ ਆ ਤੇ ਰੋਕਣੀ ਕਿੱਦਾਂ ਆ, ਤੇ ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਤੇ ਪਹਿਲਾਂ ਦੇਖੋ, ਜਦੋਂ ਆਪਾਂ ਗੱਡੀ ਸਟਾਰਟ ਕਰਨੀ ਆ, ਸਟਾਰਟਿੰਗ ਚਾਬੀ ਤੋਂ ਸਟਾਰਟ ਹੋਣੀ ਆ। ਜਦੋਂ ਆਪਾਂ ਚਾਬੀ ਲਾਉਣੀ ਆ, ਪਹਿਲਾਂ ਇਹਨੂੰ ਘੁਮਾਉਣਾ ਤੇ ਇੱਥੇ ਸਾਈਨ ਆਉਣੇ ਆ। ਸਾਈਨ ਆਉਣ ਤੋਂ ਬਾਅਦ ਫਿਰ ਆਪਾਂ ਸੈਲਫ ਮਾਰਾਂਗੇ। ਪਹਿਲਾਂ ਆਪਾਂ ਇਹ ਦੇਖਣਾ ਕਿ ਗੱਡੀ ਆਪਣੀ ਨਿਊਟਰਲ ਆ, ਗੇਅਰ ਵਿੱਚ ਤਾਂ ਨਹੀਂ ਗੱਡੀ, ਫਿਰ ਆਪਾਂ ਸੈਲਫ ਮਾਰਾਂਗੇ। ਗੱਡੀ ਆਪਣੀ ਹੋ ਗਈ ਸਟਾਰਟ। ਤੇ ਜਦੋਂ ਹੁਣ ਆਪਾਂ ਗੱਡੀ ਸਟਾਰਟ ਕਰਨੀ ਹੈ, ਪਹਿਲਾਂ ਹੈਂਡ ਬ੍ਰੇਕ ਜਿਹੜੀ ਆਪਣੀ ਡਾਊਨ ਕਰਾਂਗੇ, ਦੱਬ ਕੇ ਡਾਊਨ। ਤੇ ਇੱਧਰ ਹੈਗਾ ਆਪਣਾ ਕਲੱਚ, ਬ੍ਰੇਕ, ਰੇਸ। ਜਦੋਂ ਹੁਣ ਆਪਾਂ ਗੱਡੀ ਸਟਾਰਟ ਕਰਾਂਗੇ, ਪਹਿਲਾਂ ਆਪਾਂ ਨੂੰ ਕਲੱਚ ਦੱਬਣਾ ਪੈਣਾ ਆ। ਫੁੱਲ ਕਲੱਚ ਦਬਾ ਕੇ ਹੀ ਆਪਾਂ ਗੇਅਰ ਪਾਉਣੇ ਆ, ਫੁੱਲ ਕਲੱਚ ਦਬਾ ਕੇ ਹੀ ਆਪਾਂ ਗੇਅਰ ਕੱਢਣੇ ਆ। ਪਹਿਲਾਂ ਆਪਾਂ ਕਲੱਚ ਨੂੰ ਪ੍ਰੈਸ ਕਰਾਂਗੇ ਫੁੱਲ, ਤੇ ਫਿਰ ਇੱਧਰੋਂ ਆਪਾਂ ਗੇਅਰ ਪਾਉਣਾ ਆ, ਪਹਿਲਾ ਗੇਅਰ, ਠੀਕ ਹੈ। ਤੇ ਜਦੋਂ ਹੁਣ ਆਪਾਂ ਕਲੱਚ ਛੱਡਣਾ ਆ, ਪਹਿਲੇ ਗੇਅਰ ਵਿੱਚ ਜਦੋਂ ਆਪਾਂ ਕਲੱਚ ਛੱਡਣਾ ਹੁੰਦਾ ਆ, ਪਹਿਲਾ ਕਲੱਚ ਹਾਫ ਛੱਡਣਾ ਆਪਾਂ। ਜਦੋਂ ਗੱਡੀ ਆਪਣੀ ਚੱਲ ਪਈ, ਉੱਥੇ ਕਲੱਚ ਰੋਕਣਾ ਆ, ਹਾਫ ਕਲੱਚ ਛੱਡਣਾ ਆ, ਸਾਰਾ ਕਲੱਚ ਨਹੀਂ ਛੱਡਣਾ ਪਹਿਲਾਂ। ਸਾਰਾ ਕਲੱਚ ਪਹਿਲਾਂ ਤੁਸੀਂ ਛੱਡ ਦੋਗੇ, ਗੱਡੀ ਤੁਹਾਡੀ ਹੋ ਜਾਣੀ ਆ ਬੰਦ। ਦੇਖੋ, ਹੌਲੀ ਹੌਲੀ ਕਲੱਚ ਛੱਡਣਾ, ਐਕਸਲੇਟਰ ਨਹੀਂ ਦੱਬਣਾ। ਪਰ ਕਈ ਗੱਡੀਆਂ ਹੁੰਦੀਆਂ, ਉਹਨਾਂ ਦਾ ਇੱਧਰੋਂ ਐਕਸਲੇਟਰ ਵੀ ਦੱਬਣਾ ਪੈਂਦਾ ਹੁੰਦਾ, ਹੌਲੀ ਹੌਲੀ ਵੀ ਕਲੱਚ ਵੀ ਛੱਡਣਾ ਪੈਂਦਾ ਹੁੰਦਾ। ਤੇ ਜਦੋਂ ਤੁਸੀਂ ਕਲੱਚ ਛੱਡਣਾ ਆ, ਦੇਖੋ, ਹੌਲੀ ਹੌਲੀ ਕਲੱਚ ਛੱਡਣਾ। ਜਿੱਥੇ ਗੱਡੀ ਚੱਲ ਪਈ, ਉੱਥੇ ਕਲੱਚ ਰੋਕਿਆ। ਹੁਣ ਮੈਂ ਫੁੱਲ ਕਲੱਚ ਨਹੀਂ ਛੱਡਿਆ ਇੱਧਰੋਂ। ਹੁਣ ਆਪਣੀ ਗੱਡੀ ਜਿਹੜੀ ਆ ਚੱਲ ਪਈ ਆ, ਗੱਡੀ ਹੋ ਗਈ ਸਟਾਰਟ। ਹੁਣ ਗੱਡੀ ਆਪਣੀ ਹੁਣ ਸਟਾਰਟ ਹੋ ਗਈ, ਤਾਂ ਹੁਣ ਆਪਾਂ ਸਾਰਾ ਕਲੱਚ ਛੱਡਾਂਗੇ। ਫੁੱਲ ਕਲੱਚ ਛੱਡਤਾ, ਬਾਅਦ ਵਿੱਚ ਆਪਾਂ ਐਕਸਲੇਟਰ ਦੱਬਣਾ। ਪਹਿਲੇ ਗੇਅਰ ਵਿੱਚ ਆਪਾਂ ਸਪੀਡ ਰੱਖਣੀ ਆ 10-15 ਦੀ ਰੱਖ ਸਕਦੇ ਆ। ਬਾਕੀ ਜਦੋਂ ਸਟਾਪ ਕਰਨੀ ਆ, ਤੁਸੀਂ ਕਲੱਚ ਦਬਾ ਕੇ ਹੀ ਬ੍ਰੇਕ ਲਾਉਣੀ ਆ। ਪਹਿਲਾਂ ਕਲੱਚ ਦੱਬਣਾ, ਕਲੱਚ ਦਬਾ ਕੇ ਹੀ ਬ੍ਰੇਕ ਲਾਉਣੀ ਆ, ਠੀਕ ਆ।